ਲਗਾਤਾਰ ਭਾਰਗੋ ਕੈਂਪ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਹੈ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਪਹੁੰਚ ਰਹੇ ਨੇ। ਹਰੇਕ ਤਰੀਕੇ ਦੇ ਨਾਲ ਜਿਹੜੀ ਹੈ ਉਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਕਮਿਸ਼ਨਰ ਵੀ ਜਿਹੜੇ ਆ ਉਹ ਮੌਕੇ ਤੇ ਅੱਜ ਦੇ ਕੈਸੋ ਆਪਰੇਸ਼ਨ ਤਹਿਤ ਸਾਰਾ ਕਾਰਵਾਈ ਕੀਤੀ ਜਾ ਰਹੀ ਹੈ। ਕਿੱਥੇ ਕਿੱਥੇ ਜਿਹੜਾ ਹੈਗਾ ਉਹ ਕਾਰਵਾਈਆਂ ਚੱਲ ਰਹੀਆਂ ਨੇ।
ਮਾੜਾ ਮਾੜਾ ਪਿੱਛੇ ਨੂੰ ਹੋ ਜਾ ਮੇਰਾ ਵੀਰ।
ਇੱਕ ਮਿੰਟ, ਇੱਕ ਮਿੰਟ।
ਮੈਡਮ, ਜਿਹੜੀ ਅੱਜ ਆਪਰੇਟ ਚਲਾਇਆ ਜਾ ਰਿਹਾ ਹੈ ਤੇ ਇਸ ਬਾਰੇ ਦੱਸ ਦਿਓ ਸਾਰੇ।
ਮਾਈਕ, ਮਾਈਕ ਹੈ।
ਅੱਜ ਜਲੰਧਰ ਸ਼ਹਿਰ ਦੇ ਵਿੱਚ ਕੁੱਲ 11 ਥਾਵਾਂ ਤੇ ਕੈਸੋ ਕਰਾਇਆ ਜਾ ਰਿਹਾ ਹੈ, ਜਿਸ ਦੀ ਕਿ ਸੁਪਰਵਿਜ਼ਨ ਹਰ ਥਾਂ ਦੀ ਇੱਕ ACP rank ਅਫਸਰ ਵੱਲੋਂ ਕੀਤੀ ਜਾ ਰਹੀ ਹੈ।
ਰੋਹਿਤ, ਰੋਹਿਤ, ਕੋਈ ਨਹੀਂ, ਕੋਈ ਨਹੀਂ। ਥੋੜੀ ਮਾਈਕ ਥੋੜੀ ਨੀਚੇ ਥੋੜੀ ਨੀਚੇ,
ਮੇਰੇ ਵੱਲੋਂ ਇੱਥੇ ACP West ਦੇ ਅਧੀਨ ਜੋ ਕੈਸੋ ਕਰਾਇਆ ਜਾ ਰਿਹਾ ਹੈ, ਉਹਦੀ ਸੁਪਰਵਿਜ਼ਨ ਤੇ ਕੈਸੋ ਦੇ ਲਈ ਮੈਂ ਵੀ ਇੱਥੇ ਪਹੁੰਚੀ ਹਾਂ।
ਮੈਮ, ਨਸ਼ਾ ਵੀ ਬਰਾਮਦ ਹੋਇਆ, ਉਹਦੇ ਬਾਰੇ ਦੱਸ ਦਿਓ।
ਸੋ ਅਜੇ ਆਪਾਂ 11 ਥਾਵਾਂ ਤੇ ਅੱਜ ਆਪਰੇਸ਼ਨ ਕਰਾ ਰਹੇ ਹਾਂ।
ਥੋੜੀ ਨੀਚੇ ਕਰ।
ਸੋ ਇਹਦੇ ਵਿੱਚ ਜਿਹੜੀ ਵੀ ਅਚੀਵਮੈਂਟ ਆਂਦੀ ਹੈ, ਉਹ ਆਪਾਂ ਤੁਹਾਡੇ ਨਾਲ 4 ਵਜੇ ਤੱਕ ਸ਼ੇਅਰ ਕਰਦੇ ਹਾਂ। ਸੋ ਬੇਸਿਕਲੀ ਮੈਂ ਇੱਥੇ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਜੋ ਹਦਾਇਤਾਂ ਹਨ ਤੇ ਜੋ ਇੱਕ ਨਸ਼ਿਆਂ ਖਿਲਾਫ ਇੱਕ ਵਾਰ ਆਪਾਂ ਸ਼ੁਰੂ ਕੀਤੀ ਹੈ, ਇੱਕ ਜਿਹੜਾ ਯੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਆਪਾਂ ਜਲੰਧਰ ਕਮਿਸ਼ਨਰੇਟ ਦੇ ਜਿਹੜੇ ਆਪਣੇ ਹੌਟਸਪੌਟਸ ਹੈ, ਉਹਨਾਂ ਤੇ ਕੈਸੋ ਆਪਰੇਸ਼ਨ ਕਰਾ ਕੇ ਇਸ ਦੇ ਵਿੱਚ ਅੱਗੇ ਆਪਣੀ ਇੰਟੈਂਸ਼ਨ ਹੈ ਕਿ ਵੱਧ ਤੋਂ ਵੱਧ ਰਿਕਵਰੀ ਕੀਤੀ ਜਾਏ, ਵੱਧ ਤੋਂ ਵੱਧ FIRs ਦਰਜ ਕੀਤੀਆਂ ਜਾਣ।
ਮੈਮ,
ਸੋ ਇਹ ਇੱਕ ਦਿਨ ਤੱਕ ਹੀ ਸੀਮਿਤ ਨਹੀਂ ਹੈ। ਸੋ ਅਸੀਂ ਇਸ ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਦੀ ਕਾਰਵਾਈ ਹੈ, ਇਸ ਦੇ ਵਿੱਚ ਸਾਡੇ ਵੱਲੋਂ ਹਰ ਦਿਨ ਦੀ ਇੱਕ ਪਲੈਨਿੰਗ ਕੀਤੀ ਗਈ ਹੈ ਕਿ ਅਸੀਂ ਕਿੱਥੇ ਇਸ 'ਚ ਕਾਰਵਾਈ ਕਰਨਾ।
ਮੈਮ, ਵੈਸਟ ਇਲਾਕੇ ਨੂੰ
ਅੱਛਾ, ਜਿਹੜੇ ਮੈਮ ਜਿਨ੍ਹਾਂ ਤੋਂ ਨਸ਼ਾ ਪ੍ਰਾਪਤ ਹੋ ਰਿਹਾ ਹੈਗਾ ਹੈ, ਜੋ ਨਸ਼ਾ ਵੇਚ ਰਹੇ ਨੇ, ਕਿ ਉਹਨਾਂ ਦੇ ਘਰ ਦੇ ਉੱਪਰ ਵੀ ਪੀਲਾ ਪੰਜਾ ਚੱਲੇਗਾ ਅੱਜ ਜਲੰਧਰ ਦੇ ਵਿੱਚ?
ਕਿੰਨੇ ਲੋਕ ਰਾਉਂਡ ਹਾਲੇ ਤੱਕ ਮੈਮ ਬਰਾਮਦਗੀ ਕੀ ਹੋਈ ਹੈ ਤੇ ਕਿੰਨੇ ਕਿੰਨੇ ਬੰਦੇ ਰਾਉਂਡ ਹੋਏ ਨੇ, ਕਿਹੜੇ ਕਿਹੜੇ ਇਲਾਕੇ 'ਚ ਹੋਏ ਨੇ, ਦੱਸੋ।
ਅੱਜ ਆਪਣਾ ਮੈਂ ਦੱਸਿਆ ਜਿਵੇਂ ਤੁਹਾਨੂੰ 11 ਥਾਵਾਂ ਤੇ ਆਪਾਂ ਕੈਸੋ ਕਰਾ ਰਹੇ ਹਾਂ ਤੇ ਇਹਦੀ ਜੋ ਰਿਕਵਰੀਜ਼ ਹੈ, ਉਹ ਆਪਾਂ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਮਾਈਕ ਥੋੜਾ ਫੋਨ ਉੱਪਰ।
ਮੈਡਮ, 11
ਤੇ
ਮੈਮ,
ਥਾਵਾਂ।
ਪੰਜ ACP rank ਅਫਸਰ ਹਰੇਕ ਆਪਣੇ ਏਰੀਆ ਦੇ ਕੈਸੋ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ
ਮਾਈਕ ਥੋੜਾ ਪਿੱਛੇ ਕਰ ਲਓ ਯਾਰ, ਫੋਨ।
ਅੱਛਾ, ਪੀਲਾ ਪੰਜਾ ਵੀ ਮੈਮ ਚੱਲੇਗਾ ਜੇਕਰ ਕਿਸੇ ਕੋਲ ਨਸ਼ਾ ਬਰਾਮਦ ਹੁੰਦਾ ਹੈ ਜਾਂ ਫਿਰ ਕਨਫਰਮ ਹੁੰਦਾ ਕਿ ਇਹ ਨਸ਼ਾ ਤਸਕਰ ਹੈਗਾ ਹੈ?
ਮੈਮ, ਜਿਸ ਤਰੀਕੇ ਨਾਲ ਬਾਕੀ ਜਿਹੜੇ ਪੰਜਾਬ ਦੇ ਬਾਕੀ ਇਲਾਕੇ ਵੇਖਣ ਨੂੰ ਆ ਰਿਹਾ।
ਜਲੰਧਰ ਤੋਂ ਵੈਸਟ ਇਲਾਕੇ ਦੀ ਗੱਲ ਕਰੀਏ ਜਾਵੇ ਮੈਮ, ਇਹ ਵੀ ਜਲੰਧਰ ਦਾ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ।
ਜੀ।
ਕੁਝ ਹੌਟ ਸਪੌਟ ਹੈਗੇ ਨੇ ਇਦਾਂ ਦੇ ਜਿਨ੍ਹਾਂ ਨੂੰ ਲੈ ਕੇ ਖਾਸ ਤੁਹਾਡੀ ਪੁਲਿਸ ਦੀ ਮੁਸਤੈਦੀ ਜਿਹੜੀ ਉੱਥੇ ਹੋਵੇਗੀ?
ਬਿਲਕੁਲ ਬਿਲਕੁਲ, ਇਹ ਪੂਰੀ ਜੀ ਮੁਸਤੈਦੀ ਦੇ ਨਾਲ ਇੱਥੇ ਵਧੀਆ ਅਸੀਂ ਆਪਰੇਸ਼ਨ ਕਰਾਂਗੇ ਤੇ ਸ਼ਾਮ ਤੱਕ ਇੱਕ ਵਾਰ ਤੁਹਾਡੇ ਨਾਲ ਆਪਾਂ ਸ਼ੇਅਰ ਵੀ ਕਰ ਲਾਂਗੇ ਕਿ ਅੱਜ ਦੇ ਦਿਨ ਦੇ ਆਪਣੀ ਕੀ ਰਿਕਵਰੀ ਹੋਈ, ਕਿੰਨੀ FIR ਦਰਜ ਹੋਈ ਆ ਤੇ ਕੀ ਇਸ ਦੇ ਵਿੱਚ ਕੰਮ ਹੋਇਆ।
ਅੱਛਾ ਮੈਮ, ਇੱਕ ਉਪਕਾਰ ਨਗਰ ਦੇ ਵਿੱਚ ਸਵੇਰੇ ਰੇਡ ਕੀਤੀ ਸੀ, ਉੱਥੋਂ ਵੀ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਹੈਗਾ।
ਠੀਕ ਹੈ ਜੀ,
ਉਹਦੇ ਕੋਲੋਂ ਕੀ ਬਰਾਮਦਗੀ ਹੋਈ ਹੁਣ?
ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ।
ਮੈਡਮ, 11 ਇਲਾਕੇ ਤੁਸੀਂ ਕਿਹਾ ਸਰਚ ਕਰ ਰਹੇ ਹੋ, ਕਿਹੜੇ ਕਿਹੜੇ ਇਲਾਕੇ ਥੋੜਾ ਸ਼ੇਅਰ ਕਰ ਦਿਓ।
ਜਿਵੇਂ ਭਾਰਗੋ ਕੈਂਪ 'ਚ ਹੈਗਾ, ਪੰਜੋਂ ਸਬ ਡਿਵੀਜ਼ਨ ਦੇ ਵਿੱਚ ਅਸੀਂ ਦੋ ਦੋ ਹੌਟ ਸਪੌਟਸ ਲੱਭ ਕੇ ਉਹਨਾਂ ਦੇ ਵਿੱਚ ਆਪਾਂ ਅੱਗੇ ਕਾਸੋ ਕਰਾ ਰਹੇ ਹਾਂ।
ਠੀਕ ਹੈ ਮੈਮ।
ਇਹੋ ਜਿਹੇ ਜਿਹੜੇ ਆਪਰੇਸ਼ਨ ਹੈਗੇ, ਜਿਹੜੇ ਛੋਟੇ ਛੋਟੇ ਆਪਣੇ ਸਮਗਲਰ ਜਾਂ ਫਿਰ ਜਿਹੜੇ ਨਸ਼ਾ ਤਸਕਰ ਕਰਦੇ ਨੇ, ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਨੂੰ ਫੜਨ ਲਈ ਕਿੰਨੇ ਕੁ ਆਪਣੇ ਹੈਲਪਫੁਲ ਹੈ ਜਿਹੜੇ ਆਪਰੇਸ਼ਨ ਹੈਗੇ ਨੇ ਇੱਥੇ?
ਦੇਖੋ, ਇਸ ਦੇ ਵਿੱਚ ਬਹੁਤ ਵਧੀਆ ਤੁਸੀਂ ਪੁੱਛਿਆ। ਇਸ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਵਿੱਚ ਕਿੱਥੋਂ ਇਹਨਾਂ ਦੀ ਇੱਕ ਸਪਲਾਈ ਲਾਈਨ ਚੱਲ ਰਹੀ ਹੈ। ਸੋ ਪਹਿਲਾ ਸਾਡਾ ਫੋਕਸ ਹੈਗਾ ਜਿਹੜੀ ਸਟਰੀਟ ਲੈਵਲ ਦੀ ਕੋਈ ਵੀ ਪੈਡਲਿੰਗ ਹੈਗੀ ਹੈ, ਉਹਨੂੰ ਰੋਕਿਆ ਜਾਵੇ। ਉਸ ਤੋਂ ਅੱਗੇ ਦਾ ਜਿਹੜਾ ਸਾਡਾ ਆਪਰੇਸ਼ਨ ਦੇ ਵਿੱਚ ਫੋਕਸ ਰਹੇਗਾ, ਉਹੀ ਹੈ ਕਿ ਵੀ ਇਹਨਾਂ ਦੀ ਅੱਗੇ ਤੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹਨੂੰ ਆਪਾਂ ਕਹਿੰਦੇ ਆ ਕਿ ਉਹ ਕਿੱਥੋਂ ਰਿਕਵਰੀਜ਼ ਹੋ ਰਹੀਆਂ ਹਨ, ਉਹ ਕਿੱਥੋਂ ਸਪਲਾਈ ਹੋ ਰਹੀ ਹੈ, ਉਸ ਚੇਨ ਨੂੰ ਪੂਰੀ ਤਰ੍ਹਾਂ ਚੋਕ ਕੀਤਾ ਜਾਏ। Thank you.